ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਤੇ ਮਾਣੇ ਬਾਈ ਲੱਗੇ ਵੀਡੀਓ ਬਣਾਉਣ, ਬਹੁਤ ਸੋਹਣੇ ਬਾਈ ਬਾਈ ਪਸ਼ੂ ਲੈ ਕੇ ਆਇਆ ਆ। ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰਿਆ ਕਰੋ, ਵਧੀਆ ਕਮੈਂਟ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਬਹੁਤ ਸੋਹਣੀਆਂ ਗਾਵਾਂ ਤੇ ਝੋਟੀਆਂ ਬਾਈ ਕੋਲ ਆ, ਬਹੁਤ ਸੋਹਣੇ ਤਾਜ਼ੇ ਪਸ਼ੂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਭ ਵਧੀਆ, ਠੀਕ ਠਾਕ ਜੀ।
ਠੀਕ ਠਾਕ ਜੀ?
ਠੀਕ ਠਾਕ, ਠੀਕ ਠਾਕ।
ਹੋਰ ਸੁਣਾਓ?
ਸਭ ਵਧੀਆ, ਠੀਕ ਠਾਕ ਜੀ। ਜਿੰਨੇ Mana dairy farm ਦੇ ਭੈਣ ਭਰਾ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ, ਹਾਂਜੀ ਹਾਂਜੀ।
ਤੇ ਬਹੁਤ ਵਧੀਆ ਜਾਨਵਰ ਆ ਵੀਰ ਜੀ।
ਠੀਕ ਬਾਈ ਜੀ।
ਤੇ ਵਾਹਿਗੁਰੂ ਦੀ ਕਿਰਪਾ, ਮਾਲ ਚਲੋ ਆਉਂਦਿਆ ਵਧੀਆ ਤੇ ਵੇਚੀ ਜਾਂਦੇ ਆ।
ਹਾਂਜੀ, ਠੀਕ ਜੀ।
ਹਾਂਜੀ, ਸਾਫ ਸੁਥਰਾ ਜੇ ਮਾਲ ਤੇ ਅੱਜ ਵੀ ਬਹੁਤ ਚੰਗੀਆਂ ਝੋਟੀਆਂ ਪੰਜ ਛੇ ਆ ਕੋਲ।
ਠੀਕ ਜੀ। ਤੇ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰੋ ਭੈਣ।
ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਜਿਹੜੇ ਰਹਿੰਦੇ ਵੀਰ ਆ, ਉਹਨਾਂ ਕੋਲ ਵੀਡੀਓ ਜਾ ਸਕੇ।
ਹਾਂਜੀ, ਜਿੰਨੇ ਭੈਣ ਭਰਾ ਜੁੜੇ।
ਵੱਧ ਤੋਂ ਵੱਧ ਸ਼ੇਅਰ ਕਰੋ। ਹਾਂਜੀ, ਵਧੀਆ ਤੋਂ ਵਧੀਆ ਵੀਰ ਜੀ ਡੰਗਰ ਕਜਾ ਇਹ ਕੰਮ ਜਦੋਂ ਮੰਨ ਲਓ ਆਨਲਾਈਨ ਹੋਇਆ ਵਾ ਤੇ ਕਜਾ ਫਿਰਿਆ ਵੀ ਨਹੀਂ ਡੰਗਰ ਕਿਸੇ ਵੇਲੇ ਲੱਭਦਾ ਚੰਗਾ।
ਹਾਂਜੀ, ਸਹੀ ਸਹੀ ਗੱਲ ਜੀ।
ਤੇ ਕਿਸੇ ਵੇਲੇ ਇਸ ਤਰ੍ਹਾਂ ਹੀ ਡੰਗਰ ਬੜਾ ਬੜਾ ਚੰਗਾ ਜਦੋਂ ਮੰਨ ਲਓ ਪਾਈਦਾ ਤੇ ਵਿਕਦਾ, ਘਰ ਡੰਗਰ ਪਹੁੰਚ ਵੀਰ ਜੀ।
ਹਾਂਜੀ,
ਚਾਰ ਚਾਰ ਸਾਲ ਹੋ ਚਲੇ ਜਿੰਨਾ ਘਰਾਂ 'ਚ ਮਈਆਂ ਦੋਹਰੇ ਦੋਹਰੇ ਤੇਰੇ ਤੇਰੇ ਸੂਪੀਆਂ, ਤੇ ਉਹ ਪੱਕੇ ਗਾਹਕ ਆਪਣੇ ਕੋਲ
ਸਹੀ ਗੱਲ ਜੀ। ਪੱਕੇ ਗਾਹਕ ਆ ਤੇ ਤੇ ਉਹ ਵਧੀਆ ਫਿਰ ਲਾਈਕ ਕਮੈਂਟ ਕਰਦੇ ਆ।
ਉਹ ਡੰਗਰ ਜਿਹੜੇ ਮਿੰਟ ਤੋਂ ਪਹਿਲਾਂ ਕਹਿ ਦਿੰਦੇ ਪਾ ਘੱਲ ਦੋ।
ਸਹੀ ਗੱਲ ਜੀ, ਬਿਲਕੁਲ ਸਹੀ ਗੱਲ ਜੀ।
ਹਾਂਜੀ, ਤੇ ਬਾਕੀ ਕੰਮ ਵਧੀਆ ਵੀਰ ਜੀ। ਝੋਟੀਆਂ ਅੱਜ ਵੀ ਬਹੁਤ ਜ਼ਿਆਦਾ ਚੰਗੀਆਂ ਸੀ।
ਠੀਕ ਜੀ।
ਤੇ ਦੋ ਤਿੰਨ ਵੈੜਾਂ ਸੀ, ਦੋ ਕੁ ਵੈੜਾਂ ਵੇਚੀਆਂ ਜੀ।
ਠੀਕ ਹਾਂਜੀ, ਹਾਂਜੀ,
ਇੱਕੋ ਵੱਛੀ ਚੰਗੀ ਕੋਰ ਹੈਗੀ ਆ। ਤੇ ਕੱਲੇ ਕੱਲੇ ਡੰਗਰ ਦੀ ਡਿਟੇਲ ਦੱਸਦੇ ਆ।
ਠੀਕ ਜੀ।
ਬਾਕੀ ਵੀਰ ਜੀ, ਜਿਹੜੇ ਭੈਣ ਭਰਾ ਦਿਲੋਂ ਚਾਹੁੰਦੇ ਆ ਤੇ ਜਿਹੜੇ ਵਿੱਚ ਲੱਤਾਂ ਖਿੱਚਣ ਵਾਲੇ ਆ, ਉਹਨਾਂ ਨੂੰ ਇੱਕੋ ਗੱਲ ਕਹਿੰਦੇ ਆ ਵੀ ਜੇ ਕੋਈ ਗਲਤ ਕਮੈਂਟ ਕਰਨ ਦਾ ਦਮ ਰੱਖਦਾ ਨਾ, ਆਪਣਾ ਨੰਬਰ ਸੈਂਡ ਕਰ ਦੇ।
ਹਾਂਜੀ ਹਾਂਜੀ, ਹਾਂ, ਤਾਂ ਆਪਣਾ ਨੰਬਰ ਸੈਂਡ ਕਰੇ ਨਾਲ, ਤੇ ਫੇਰ ਉਹਨੂੰ ਦੱਸਾਂਗੇ ਕਿੱਦਾਂ ਕਮੈਂਟ ਕਰੀਦਾ।
ਜੇ- ਕਿਉਂ ਵੀ ਕਮੈਂਟ ਤੇ ਗਲਤ ਉਹ ਬੰਦਾ ਕਰੇ, ਉਹ ਬੰਦੇ ਨੇ ਮੈਂ ਪਹਿਲਾਂ ਵੀ ਇਹ ਗੱਲ ਕਹਿੰਦਾ ਵੀ ਉਹਨੇ ਪਰਾਲੀ ਦਾ ਤੀਲਾ ਵੀ ਨਹੀਂ ਲੈਣਾ ਜਿਹੜਾ ਕਮੈਂਟ ਕਰਦਾ।
ਸਹੀ ਗੱਲ, ਬਿਲਕੁਲ ਸਹੀ ਗੱਲ। ਬੱਕਰੀ ਵੀ ਘਰ ਰੱਖੀ ਹੁੰਦੀ,
ਘਰ ਬੱਕਰੀ ਰੱਖੀ, ਉਹ ਬੰਦਾ ਕਮੈਂਟ ਮਾਰ ਤੇ ਜਿਹੜੇ ਬੰਦੇ
ਤੇ ਜਿਹੜੇ ਬੰਦੇ ਕਰਾਉਂਦੇ ਵੀ ਆ ਤੇ ਉਹ ਵੀ ਆਪਣਾ ਕਰਕੇ ਵਿਖਾਉਣ ਫਿਰ ਨੰਬਰ ਸੈਂਡ।
ਜਿਹਨੇ ਡੰਗਰ ਕਰ ਲੈਣਾ ਨਾ, ਤੇ ਮਾਲ ਸਾਫ ਸੁਥਰਾ ਬਹੁਤ ਜ਼ਿਆਦਾ ਚੰਗਾ।
ਸਿੱਧੀ ਜਿਹੜੀ ਗੱਲ ਆ। ਠੀਕ ਬਾਈ ਜੀ, ਓਕੇ।
ਤੇ ਜਿਹੜੇ ਭੈਣ ਭਰਾ ਨਾਲ ਆ, ਸਾਥ ਦੇਣ ਵਾਲੇ ਵੀ ਬੜੇ ਆ।
ਹਾਂਜੀ, ਸਹੀ ਗੱਲ। ਭੈਣ ਭਰਾ ਜੇ ਸਾਥ ਦੇਂਦੇ ਉਹਨਾਂ ਕਰਕੇ ਸਾਰਾ ਕੁਝ ਜੀ, ਹਨਾ ਬਾਈ ਜੀ? ਤੇ ਆ ਵੱਛੀ ਪਹਿਲਣ ਏ, ਦੂਜਾ ਸੂਆ, ਪਹਿਲਾ ਸੂਆ। ਠੀਕ ਜੀ। ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਹਫਤਾ ਹੋ ਗਿਆ ਜੀ।
ਹਫਤਾ ਹੋ ਗਿਆ ਸੂਈ।
ਹਾਂਜੀ ਹਾਂਜੀ।
ਠੀਕ ਜੀ।
ਦਸ ਦਿਨ ਵਿੱਚ ਹੀ ਵੱਛੀ
ਉਹ ਦਸ ਦਿਨ ਲਾਓ। ਹਾਂਜੀ, ਠੀਕ ਜੀ।
ਪਹਿਲਣ ਵੱਛੀ ਆ। ਪਹਿਲਣ ਵੱਛੀ ਆ। ਹੁਣ ਵੱਛੀ ਕੋ ਦੁੱਧ ਜਿਹੜਾ ਤੇਰਾਂ ਹੋ ਜੇ, ਚੌਦਾਂ ਹੋ ਜੇ, ਹੁਣ ਤਿਆਰ ਹੋਊਗਾ।
ਠੀਕ ਜੀ।
ਤੇਰਾਂ ਕਿਲੋ ਵਧੀਆ ਦੁੱਧ ਹੋਊਗਾ ਤਿਆਰ।
ਤੇ ਤੇਰਾਂ ਕਿਲੋ ਦੁੱਧ ਹੈਗਾ।
ਐਂ ਸਾਫ ਚੱਡਾ, ਕੋਈ ਸੇਵਾ ਕਰ ਲੈ ਸਤਾਰਾਂ ਚੋਲੇ, ਅਠਾਰਾਂ ਚੋਲੇ, ਉਹ ਕਿਹਦੀ ਸੇਵਾ।
ਠੀਕ ਜੀ। ਤੇ ਝਾਂਜਾਂ ਝੁੰਝਰਾਂ ਪੂਰੀਆਂ ਲਾਈਆਂ ਤੇ।
ਹਾਂਜੀ ਹਾਂਜੀ, ਪੂਰੀ ਸ਼ਿੰਗਾਰੀ ਹੈ ਜੀ।
ਵੱਡੀ ਵੱਛੀ ਆ ਵੀਰ ਜੀ, ਮੂੰਹ ਚੌਗੀ ਆ ਤੇ ਠੰਡੀ ਸੀਲ ਤੇ ਫਾੜੀ ਵਾਲਾ ਚੱਡਾ, ਲੇਵਾ ਵੇਖੋ ਕਿੰਨਾ ਵੱਛੀ ਲਈ ਫਿਰਦੀ,
ਠੀਕ ਜੀ। ਮੂੰਹੋਂ ਚੋਗੀ ਸਹੀ ਗੱਲ ਜੀ, ਪੂਰੀ ਗੱਲਬਾਤ ਬਣੀ ਆ।
ਠੰਡੀ ਜੀ, ਠੰਡੀ ਧੀਰੀ ਜੀ।
ਠੀਕ ਬਾਈ ਜੀ।
ਜ਼ਿਆਦਾ ਚੰਗੀ ਆ।
ਵਧੀਆ ਵੱਛੀ, ਥਾਨ ਥੁਣ ਪੂਰਾ ਵਧੀਆ।
ਹਾਂਜੀ।
ਖਿਲਾਰੋ ਸਾਈਡ ਤੇ, ਥਾਣ ਖਾ ਦਈਏ।
ਇੱਧਰ ਖਾ ਲਓ।
ਆਹ ਵੇਖ ਲਓ, ਥਾਨ ਥੁਣ ਪੂਰਾ ਕੱਢਿਆ ਤੇ ਚਵਾਈ ਦਾ ਪਸਮਾਇਆ ਥਾਨ ਹੋਰ ਵੱਡਾ ਹੋ ਜਾਂਦਾ।
ਪੂਰਾ ਵੀ ਚਵਾਈ। ਹਾਂਜੀ ਹਾਂਜੀ ਹਾਂਜੀ।
ਵਧੀਆ ਵੱਛੀ, ਕਾਲੀ ਸ਼ਾਹ ਤੇ ਲੰਮੀ ਆ, ਵੇਲ ਬੂਲ ਪੂਰੀ ਲੰਮੀ ਆ।
ਕਾਲੀ ਹਾਂਜੀ, ਡੱਬੀ।
ਠੀਕ
ਜ਼ਿਆਦਾ ਚੰਗੀ ਵੀਰ ਜੀ ਵੱਛੀ ਬਰੀਡ ਵਾਲੀ ਆ ਤੇ ਠੰਡੀ ਸੀਲ ਆ ਬਹੁਤ, ਜਿਹਨੂੰ ਕਹੀਂ ਜ਼ਿਆਦਾ ਚੰਗੀ ਕਹਿੰਦੇ ਉਹ ਆ।
ਠੀਕ ਜੀ, ਠੀਕ ਜੀ। ਤੇ ਕੀ ਮੁੱਲ ਬਾਈ ਜੀ ਫਿਰ ਵੱਛੀ ਦਾ?
ਮੁੱਲ ਬਿਲਕੁਲ ਜਾਇਜ਼ ਛੋਟਾ ਜਿਹਾ ਮੁੱਲ ਆ।
ਹਾਂਜੀ।
ਮੁੱਲ ਵੀਰ ਜੀ ਮਾਲ ਆਪਣੇ ਕੋਲ ਵਾਹਵਾ ਹੀ ਆ ਤੇ ਮੁੱਲ ਉਹ ਕਰੀਏ ਹਾਂ ਨਾ ਵਾਲੇ,
ਉਹਦਾ ਵਸ਼ੀਆਂ ਮਹਿੰਗੀਆਂ ਵਿਖਾਉਂਦੀ ਨਿੱਕੇ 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 ਕਰਨੇ ਜੇ।
ਹਾਂ ਨਾ ਵਾਲੇ ਨਿੱਕੇ ਨਿੱਕੇ।
ਤੇ ਮੁੱਲ ਵੱਛੀ ਕਰੀਏ ਸੰਤਾਲੀ ਅਠਤਾਲੀ ਜੋ ਮਰਜੀ, ਛਿਆਲੀ ਹਜ਼ਾਰ ਦੀ ਹਾਂ ਦੇ ਦਾਂਗੇ।
ਛਿਆਲੀ ਹਜ਼ਾਰ ਦੀ, ਯਾਰ ਪੰਤਾਲੀ ਹਜ਼ਾਰ ਦੀ ਵੱਛੀ।
ਯਾਰ ਹੀ ਛੋੜ ਪੰਤਾਲੀ ਦੀ, ਪੰਤਾਲੀ ਦੀ ਵੱਛੀ ਦੇਣੀ ਹੈ ਵੀਰ ਜੀ।
ਬਾਈ ਕਹਿੰਦਾ ਹਾਂ ਇਹਦਾ ਪਹਿਲਾ ਸੂਆ ਤੇ ਵਧੀਆ ਵੈੜ ਬਹੁਤ ਸੋਹਣੀ, ਤੇ ਪੰਤਾਲੀ ਹਜ਼ਾਰ ਦੀ ਹਾਂ ਨਾ ਜੀ।
ਜ਼ਿਆਦਾ ਚੰਗੀ ਵੀਰ
ਪੰਤਾਲੀ ਹਜ਼ਾਰ ਦੀ ਵੱਛੀ ਦੇਣੀ ਵੀਰ ਜੀ।
ਠੀਕ ਜੀ,
ਵੱਛੀ ਵੀਰ ਜੀ, ਸਾਡੀ ਕੋਈ ਘਰ ਚੋਂ ਨਹੀਂ ਦਿੰਦਾ ਜਿਹੜੀ ਗੱਲ
ਤੇਰਾਂ ਚੌਦਾਂ ਕੋ ਦੁੱਧ ਦੇ ਸਟਾਰਟਿੰਗ ਚੱਲੀ ਇਹਦੇ, ਸਟਾਰਟਿੰਗ ਚੱਲੀ ਤੇਰਾਂ ਚੌਦਾਂ ਦੇ।
ਠੀਕ ਜੀ, ਠੀਕ ਜੀ।
ਤਾਂ ਇਹ ਤੇ ਹਫਤਾ ਹੋਇਆ ਸੂਈ, ਦੱਸ ਦਿਨ ਮਗਰ ਵੱਛਾ ਜੇ।
ਹਾਂ ਨਾ ਵੀਰ ਜੀ, ਬਿਲਕੁਲ ਜਾਇਜ਼ ਆ ਵੱਡੀ ਵੱਛੀ।
ਚਲੋ ਅੱਛਾ, ਠੀਕ ਜੀ।
ਹਾਂਜੀ
ਨਾੜੂ ਨਾਲ ਹੀ ਜੀ।
ਹਾਂਜੀ ਪਹਿਲਾ ਸੂਆ
ਬਾਕੀ ਗਾੜੀ ਆ ਗਈ ਵੀਰ ਜੀ ਵੱਡੀ ਝੋਟੀ।
ਧਿਆਨ ਧਿਆਨ ਕਰੋ ਸਾਈਡ ਤੋਂ ਮਾੜਾ ਜਿਹਾ।
ਉਹ ਭਾਈ ਹਰਿਆਣੇ ਦੀ ਝੋਟੀ ਆ ਗਈ
ਝੋਟੀ ਆ ਗਈ ਵੱਡੀ ਹਰਿਆਣੇ ਦੀ
ਬਾਕੀ ਆ ਗਈ ਆਪਣੇ ਕੋਲ ਵੱਡੀ ਝੋਟੀ।
ਵੱਡੀ ਹਰਿਆਣਾ, ਬੜੀ ਵੱਡੀ ਝੋਟੀ ਹੈ ਵੀਰ ਜੀ, ਵੇਖੋ ਜੀ।
ਤੇ ਬੇਲ ਬੂਲ ਪੂਰੀ ਤਗੜੀ ਇਹਦੀ, ਜ਼ਬਾਨ ਬੜੀ। ਠੀਕ ਜੀ,
ਇਹ ਵੀਰ ਜੀ ਵੀਹ ਦਿਨ ਹੋਏ ਆ ਝੋਟੀ ਸੂਈ ਨੂੰ, ਮਗਰ ਕੱਟਾ।
ਠੀਕ ਜੀ।
ਵੀਹ ਦਿਨ ਸੂਈ ਨੂੰ ਹੋ ਗਿਆ, ਮਗਰ ਕੱਟਾ।
ਹਾਂਜੀ,
ਹੁਣ ਝੋਟੀ ਕੋ ਦੁੱਧ ਜਿਹੜਾ ਲੀਟਰ ਵਾਲਾ ਹੋਊਗਾ ਤੇਰਾਂ ਕਿਲੋ, ਤੇਰਾਂ ਕਿਲੋ ਦੁੱਧ ਹੋਊਗਾ।
ਤੇਰਾਂ ਕਿਲੋ ਤੇ ਅੱਖਾਂ ਵਾਲਾ ਚੱਡਾ।
ਕੱਦ ਵੇਖ ਲਓ ਝੋਟੀ ਦਾ ਕਿੱਥੇ ਲੱਗਾ ਜਿਹੜੀ ਗੱਲ
ਠੀਕ ਜੀ।
ਜੇ ਕਿਸੇ ਨੂੰ ਸ਼ੱਕ ਜਾਪੇ ਤਾਂ ਨੰਬਰ ਪਾ ਕੇ ਬੇਸ਼ੱਕ ਚੈੱਕ ਕਰ ਸਕਦਾ।
ਵੀ ਨੰਬਰ ਪਾ ਚੈੱਕ ਕਰ ਸਕਦਾ ਕਿੱਧਰ ਦੀ ਹੈ,
ਵੀ ਕਿਹੜੇ
ਕਿੱਧਰ ਦੀ ਆ।
ਵੀ ਕਿਹੜੇ ਇਲਾਕੇ ਦੇ।
ਇਲਾਕੇ ਦੀ ਆ।
ਠੀਕ ਹੈ ਬਾਬਾ ਜੀ, ਬਿਲਕੁਲ ਗੱਲ ਸਿਆਣੀ ਜੀ।
ਹਾਂ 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 ਇਹ ਨਹੀਂ ਹੈਗਾ ਵੀ ਸਾਡੇ ਕਹਿਣ ਤੇ ਆਖਣਾ ਵੀ ਇਹ ਉਧਰ ਦੀ ਆ।
ਟੋਕਨ ਪਿਆ ਕੰਨ ਦੇ ਵਿੱਚ, ਜਿਹੜੇ ਮਰਜ਼ੀ ਇਲਾਕੇ ਸਰਚ ਮਾਰ ਸਕਦੇ ਜੇ ਬੰਦਾ, ਜਿਹੜੇ ਵੀਰ
ਠੀਕ,
ਹਾਂਜੀ ਹਾਂਜੀ।
ਲੈਣੀ ਸਰਚ ਮਾਰ ਸਕਦਾ ਕਿਹੜੇ ਇਲਾਕੇ ਦੀ।
ਸਰਚ ਮਾਰ ਸਕਦਾ ਵੀ ਕਿਹੜੇ ਇਲਾਕੇ ਦੀ ਝੋਟੀ ਆ, ਬਿਲਕੁਲ ਸੱਚ ਵਾਲੀ ਗੱਲ ਹੈ।
ਹਾਂ, ਟੋਕਨ ਟੋਕਨ ਕੰਨ ਚ ਪਿਆ ਨਾ ਪਰਲੇ ਦੇ।
ਆਹ ਟੋਕਨ ਖਾ ਦਿੰਨੇ।
ਸਿੰਘ ਸਿੰਘ ਵਿਖਾਓ, ਸਿੰਗੀ ਸਿੰਗੀ ਵੇਖੋ ਕਿੰਨੀ ਲੱਗੀ, ਵੱਡੀ ਝੋਟੀ ਜੇ ਵੇਖੋ।
ਠੀਕ ਹੈ, ਸਿੰਘ ਸੁੰਘਿਆ ਟੋਕਨ ਨਾਲ ਹੀ। ਠੀਕ ਜੀ।
ਇਹ ਸੁਬਾ ਪਹਿਲਾ ਜੇ।
ਸੂਆ ਪਹਿਲਾ।
ਹਾਂ,
ਉਹ ਆ ਪਹਿਲਾ ਫੁੱਲ ਸਾਈਜ਼ ਝੋਟੀ ਆ ਵੀਰ ਜੀ, ਜ਼ਿਆਦਾ ਚੰਗੀ।
ਠੀਕ ਜੀ।
ਵੱਡੀ ਝੋਟੀ,
ਇਹ ਤੋਂ ਉੱਤੇ ਤੇ ਫਿਰ ਰੱਬ ਦਾ ਨਾਂ ਹੈ, ਇਹ ਤੋਂ ਉੱਤੇ ਜੇ ਕੱਦ ਮੰਗੀਏ ਤਾਂ ਨਹੀਂ ਜਾਂਦਾ।
ਕੱਦ ਨਹੀਂ ਹੁੰਦਾ।
ਝੋਟੀ ਵੱਡੀ।
ਵੇਖੋ ਝੋਟੀ ਪੂਰੀ ਬੇਲ ਬੂਲ ਲੰਮੀ, ਲੇਵਾ ਲੂਵਾ ਪੂਰਾ ਵਧੀਆ, ਥਣ ਬੜਾ ਵਧੀਆ ਲੱਗਾ ਤੇ ਥਣਾਂ ਵਾਲੀ ਤੇ ਪੂਰੀ ਕਮਾਲ ਹੀ ਕੀਤੀ ਆ ਤੇ ਵੇਖੋ
ਜਿਹੜਾ ਲੀਟਰ ਵਾਲਾ ਦੁੱਧ ਵੀ ਦੀ ਝੋਟੀ ਕੋ ਤੇਰਾਂ ਕਿਲੋ, ਭਾਵੇਂ ਤੇਰਾਂ ਡੰਗ ਚੋਲੇ,
ਹਾਂਜੀ ਹਾਂਜੀ ਹਾਂਜੀ।
ਤੇਰਾਂ ਡੰਗ ਝੋਲੇ।
ਤੇਰਾਂ ਡੰਗ ਚੋਲੇ ਜਿਹੜੀ ਗੱਲ।
ਠੀਕ ਜੀ। ਤੇ ਕੱਦ ਕੁੱਦ ਵੇਖੋ,
ਦੇਖੋ ਚੱਡਾ ਲੱਗਾ, ਦੇਖੋ ਚੱਡਾ ਲੱਗਾ ਪਾੜੀ ਵਾਲਾ।
ਕੱਦ ਸਿੰਗ ਸਾਰੇ ਬੰਨੇ ਕੁਆਲਿਟੀ ਤੇ ਇਹਦੇ ਨਾਲ ਦਾ ਰੇਟ ਵੀ ਨਹੀਂ ਲੱਭਣਾ।
ਹਾਂ ਹੁਣ ਵੇਖੋ ਵੀਰ ਜੀ, ਹਾਂ ਬੜੀ ਵੱਡੀ ਕੱਟੀ ਜੇ,
ਰੇਟ ਉਹ ਕਰਦੇ ਆ।
ਜਾਇਜ਼ ਬਿਲਕੁਲ।
ਸਿੰਘ ਸਿੰਘ ਖਾ ਦਈਏ।
ਵੱਡੀ ਕੱਟੀ ਵੀਰ ਜੀ ਵੇਖੋ ਜੀ, ਇੱਕ ਰੰਗ ਕਾਲੀ, ਕੋਈ ਵਾਲ ਚਿੱਟਾ ਨਹੀਂ ਹੈਗਾ ਪੂਛ ਵੀ।
ਵੇਖੋ ਸਿੰਘ ਸੁੰਗ ਪੂਰਾ ਗੋਲ। ਠੀਕ ਆ, ਟੈਗ ਲੱਗਾ, ਟੈਗ ਟੂਗ ਪੂਰੇ ਪਏ ਆ।
ਹਾਂਜੀ ਹਾਂਜੀ ਹਾਂਜੀ।
ਟੈਗ ਲੱਗਾ ਕੋਈ ਠੰਡੀ ਸੀਲ ਤੇ
ਠੰਡੀ ਝੋਟੀ ਤੇ ਬੇਲ ਪੂਰੀ ਕਾਲੀ ਬੰਬ, ਜੈਡ ਬਲੈਕ, ਜੈਡ ਬਲੈਕ।
ਵੱਡੀ, ਪੂਛ ਕੋਈ ਪੂਛ ਵਾਲ ਚਿੱਟਾ ਨਹੀਂ ਹੈਗਾ।
ਠੀਕ ਜੀ।
ਐਡੀ ਜ਼ਿਆਦਾ ਚੰਗੀ
ਜੇ
ਤੇ ਕੀ ਮੁੱਲ ਬਾਈ ਜੀ?
ਆ ਵਾ
ਜੇ ਇਹਨੂੰ ਕੋਈ ਮਾੜਾ ਕਵੇ ਫਿਰ ਤਾਂ ਮੂਰਖਤਾ ਹੀ ਹੈ।
ਇਹ ਤੋਂ ਵੱਡੀ ਵੀਰ ਜੀ ਕਿੱਥੋਂ ਨਹੀਂ,
ਮੂਰਖ ਬਸ ਸਹੀ ਗੱਲ ਬਾਬਾ ਜੀ,
ਹਾਂ ਹਾਂ
ਇਹ ਤੋਂ ਵੱਡੀ ਕਿੱਥੋਂ ਨਹੀਂ।
ਜੇ ਇਹਨੂੰ ਵੀ ਮਾੜੀ ਕਵੇ, ਇਹੋ ਪਸ਼ੂਆਂ ਨੂੰ ਮਾੜਾ ਕਵੇ, ਫਿਰ ਤੇ ਉਹ ਕਹਿ ਨਹੀਂ ਸਕਦੇ, ਉਹ ਫਿਰ
ਆਹੋ ਆਹੋ।
ਝੋਟੀ ਵੀਰ ਜੀ ਬਿਲਕੁਲ ਦਵਾਂਗੇ ਭਾਅ ਨਾ ਜਾਇਜ਼, ਮੁੱਲ ਨਹੀਂ ਕਰਨਾ ਝੋਟੀ ਦਾ, ਜਿਹੜੀ ਹਾਂ ਨਾ ਦੇ ਦੇਣੀ।
ਬੇਵਕੂਫੀ ਆ। ਹਾਂਜੀ,
ਪੰਜ ਸੌ ਰੁਪਇਆ ਛੋਟ ਕਰਨੀ ਪਚਾਨਵੇਂ ਹਜ਼ਾਰ ਚੋਂ ਝੋਟੀ ਦੇ ਦਾਂਗੇ ਜਿਹੜੀ ਗੱਲ।
ਪਚਾਨਵੇਂ ਹਜ਼ਾਰ ਦੀ। ਠੀਕ ਹੈ ਬਾਈ ਜੀ।
ਆ ਪੂਰੀ ਚੁਰਾਨਵੇਂ ਤੇ ਜਾਂ ਹੋਰ ਪੰਜ ਸੌ ਕਰ ਦਾਂਗੇ।
ਚਲੋ ਵੇ ਢਿੰਗ
ਚੁਰਾਨਵੇਂ ਝੋਟੀ,
ਹਾਂ ਤੇ ਨਾ
ਬਾਈ ਕਹਿੰਦਾ ਹਾਂ
ਚੁਰਾਨਵੇਂ ਦੀ।
ਵੀਰ ਮੇਰੇ ਜਿਹੜੀ ਗੱਲ
ਨਾ, ਇਹ ਤੋਂ ਇੱਕ ਰੁਪਈਆ ਘੱਟ ਨਹੀਂ, ਜਦੋਂ ਕਹਿੰਦੇ
ਹਾਂਜੀ,
ਘੱਟ ਨਹੀਂ ਜਿਹੜੀ ਗੱਲ, ਪਰ
ਚੁਰਾਨਵੇਂ ਹਜ਼ਾਰ ਦੀ, ਬਿਲਕੁਲ।
ਚੁਰਾਨਵੇਂ ਹਜ਼ਾਰ ਦੀ
ਝੋਟੀ ਤੇਰਾਂ ਕਿਲੋ ਦੁੱਧ ਚਵਾ ਕੇ ਦੇਵਾਂਗੇ।
ਠੀਕ ਆ।
ਝੋਟੀ ਕੋ ਉੱਤੇ ਆ ਕੇ ਵੇਖੇ, ਬਾਹਰੋਂ ਕੋਈ ਇੱਕ ਦਸ ਵੀਹ ਦੀ ਝੋਟੀ ਨਹੀਂ ਮਿਲਣੀ ਇਹਦੇ ਨਾਲ
ਅੱਖਾਂ ਵਾਲਾ ਚੱਡਾ, ਦੁੱਧ ਵਾਲੀ ਝੋਟੀ। ਸਹੀ ਗੱਲ ਜੀ, ਸਹੀ ਗੱਲ।
ਵਿੱਚ ਝੋਟੀ ਦੇ ਨਾਲ ਤੇ ਡੇਢ ਦੀ ਮਿਲਦੀ ਆ।
ਠੀਕ ਜੀ, ਵਧੀਆ ਝੋਟੀ ਚੁਰਾਨਵੇਂ ਹਜ਼ਾਰ ਦੀ, ਹਾਂ ਨਾ ਇਹ ਪੂਰੀ ਜਵਾਨ ਝੋਟੀ
ਹਾਂਜੀ, ਚਲੋ ਉਹਨੂੰ ਹਾਂ ਚਲ
ਦੇ ਦਾਂਗੇ।
ਆ।
ਵਪਾਰੀ ਵੀ ਖੜ ਕੇ ਵੇਚ ਸਕਦਾ।
ਵੇ ਸਾਰਾ ਬੜੀ ਝੋਟੀ ਵੱਡੀ
ਵਪਾਰੀ ਵੀ ਸਾਦਾ ਜੀ। ਤੇ ਜੇ ਘਰ ਖੜੇ ਖੜੇ ਤੇ
ਘਰ ਵਾਲੇ
ਉਹ
ਸਾਰਾ ਗਰਮੀਆਂ ਦੁੱਧ ਤੇ ਗਾਂਹ ਤੋਕੜ ਗੱਭਣ ਫਿਰ ਖਰੀਦ ਸਕਦੇ ਬਾਈ
ਪੰਜ ਦਸ ਕਿੱਲੇ ਚੋਲੇ ਤੇ ਨਜ਼ਾਰੇ ਲਵੇ।
ਫੇਰ ਵੀਰ ਝੋਟੀ
ਕੱਟਾ ਮਗਰ ਜੀ ਵਿੱਚ ਜੀ।
ਜਾਂ ਤਿਆਰ ਕੀਤੀ ਅਗਲੇ ਸੂਏ ਫਿਰ ਲੈ
ਅੱਸੀ ਪਚਾਸੀ ਤੋਕੜ ਗੱਭਣੀ ਜਾਂਦੀ।
ਆ ਜੋ ਸਿੰਘ ਲੱਗਾ ਵਾ ਦਸ ਵਿੱਚ, ਉਹ ਇਹੋ ਸਿੰਘ ਰਹੂਗਾ।
ਆਵਾਂਗੇ। ਸਿੰਘ ਇਹੋ ਰਹਿਣਾ, ਸਹੀ ਗੱਲ ਜੀ।
ਸਿੰਘ ਹੋ ਜਾਣਾ।
ਵੇਖੋ ਝੋਟੀ ਪੂਰੀ ਠੰਡੀ।
ਬਾਕੀ ਗਾੜੀ ਆ ਆ ਗਈ ਵੀਰ ਜੀ ਝੋਟੀ।
ਇਹ ਵੀ ਝੋਟੀ
ਹਾਂਜੀ, ਚਿੱਟੀਆਂ ਅੱਖਾਂ ਦੀ।
ਝੋਟੀ ਸੂਈ ਆ, ਦਿਨ ਹੋ ਗਏ ਅੱਠ, ਮਗਰ ਕੱਟੀ ਆ।
ਠੀਕ ਹੈ, ਕੱਟੀ ਮਗਰ।
ਕੱਟੀ ਮਗਰ।
ਠੀਕ
ਅੱਠ ਦਿਨ ਹੋ ਗਏ, ਦੁੱਧ ਦਸ ਹੋ ਜੇ, ਗਿਆਰਾਂ ਹੋ ਜੇ, ਵਧੀਆ ਦੁੱਧ ਤਿਆਰ ਹੈ ਗਿਆਰਾਂ ਕਿਲੋ
ਹੁਣ ਦਸ
ਠੀਕ ਗੱਲ, ਪਹਿਲਣ ਕੱਟੀ।
ਹੁਣ ਇਹਦੇ।
ਮਾ ਕੱਟੀ ਜੇ।
ਬਹੁਤ ਜ਼ਿਆਦਾ ਚੰਗੀ ਆ, ਠੰਡੀ ਧੀਰੀ
ਠੀਕ, ਤੇ ਲੇਵਾ ਲਵਾ ਕਰੋ ਚੈੱਕ। ਪੂਰੀ ਕਮਾਲ ਝੋਟੀ ਆ, ਇੱਕ ਹੱਡੀ ਵਾਲੀ ਚਮੜੀ ਪੂਰੀ ਪਾਲੀ।
ਵੱਡੀ ਝੋਟੀ ਵੀਰ, ਫੁੱਲ ਸਾਈਜ਼ ਜਿਹੜੀ ਗੱਲ। ਲੇਵੇ ਲੂਵੇ ਦੀਆਂ ਵੀਰ ਕੁਆਲਿਟੀ ਚੈੱਕ ਕਰ ਲਓ, ਬਹੁਤ ਜ਼ਿਆਦਾ ਚੰਗੀ।
ਠੀਕ ਹੈ ਬਾਈ ਜੀ, ਲਿਆਓ ਭਾਈ, ਲਿਆਓ ਲਿਆਓ।
ਵੱਡੀ ਝੋਟੀ ਵੀ ਜੀ, ਪਹਿਲੇ ਸੂਆ ਜੀ।
ਚੁਆ ਇੰਨਾ ਕੁ ਲੱਗਾ, ਭਾਵੇਂ ਦਸ ਸਾਲ ਦਾ ਬੱਚਾ ਵੀ ਚੋਲੇ ਨਾ ਬਹਿ
ਨਿਆਣਾ ਵੀ ਚੋ ਸਕਦਾ
ਹਾਂ ਠੀਕ ਠੀਕ ਹੈ ਬਾਬਾ ਜੀ।
ਕੇ ਤੇ ਉਹ ਵੀ ਚਵਾਈ ਕਰ ਸਕਦਾ। ਹਾਂਜੀ ਹਾਂਜੀ।
ਤੇ ਪੂਰੀ ਚਵਾ ਚੋਈ ਪੂਰੀ ਪੋਲੀ।
ਚਵਾਈ ਚੂਈ ਬੋਲੀ ਜ਼ਿਆਦਾ ਚੰਗੀ ਝੋਟੀ
ਹਾਂਜੀ, ਠੀਕ ਜੀ।
ਗੱਲਾਂ ਦੀਆਂ
ਕਰਦੇ ਪਏ ਯਾਰ।
ਝੋਟੀਆਂ ਵੀਰ ਜੀ, ਇਹ ਸਾਰੀਆਂ ਝੋਟੀਆਂ ਵੱਡੀਆਂ ਨਾ, ਇਹ ਲੱਖੋਂ ਬਾਹਰ ਤੱਕ ਰੱਖਦੀਆਂ, ਪਰ ਬਿਲਕੁਲ ਭਾਅ ਜਿਹੜੀ ਗੱਲ।
ਹਾਂ, ਸਹੀ ਗੱਲ ਬਾਈ, ਬਾਹਰ ਹੋ ਕਹਿੰਦੇ ਹੱਕ ਦੀਆਂ ਤੇ ਜਿਹੜੇ ਲੱਭਦੇ ਵਧੀਆ ਝੋਟੀਆਂ, ਸਾਫ ਦੁੱਧ ਸਾਰੇ ਬੰਨੇ, ਪੂਰੀ ਵਧੀਆ।
ਵੱਡੀ ਝੋਟੀ ਆ, ਫੁੱਲ ਸਾਈਜ਼ ਵਾਲੀ
ਖਾਣ ਥੁਣ ਵੇਖੋ ਇਹਦਾ ਵੀ ਚੈੱਕ ਕਰੋ।
ਝੋਟੀ ਵਧੀਆ। ਦੁੱਧ ਕਿਸੇ ਦੇ ਘਰ ਜਾ ਕੇ ਚਵਾਵਾਂ ਦੁੱਧ ਬਾਰਾਂ ਕਿਲੋ ਝੋਟੀ ਨੇ ਦੇਣਾ, ਜਿਹੜੀ ਗੱਲ ਵੀਰ ਪੂਰੀ ਦੁੱਧ ਤੇ ਜਦੋਂ ਝੋਟੀ ਚ
ਇਹਦੇ ਵਿੱਚ ਸੂਈ ਸੂਈ ਛੇ ਸੱਤ ਦਿਨ ਹੋਏ, ਸੱਤ
ਖਾਣਾ ਖਾ ਦੀ, ਖਾਣਾ ਖਾ।
ਛੇ ਸੱਤ ਦਿਨ ਝੋਟੀ ਸੂਈ ਨੂੰ, ਇਹ ਦਸ ਕਿਲੋ ਹੁਣ ਡੱਬੇ ਵਾਲਾ ਦੁੱਧ ਆ ਵਧੀਆ।
ਦਿਨ। ਕੱਟੀ ਮਗਰ ਜੇ।
ਠੀਕ ਜੀ, ਕੱਟੀ ਮਗਰ
ਇਹ ਸੂਈ ਸੱਤ ਸੱਤ ਅੱਠ ਦਿਨ ਸਾਰੇ, ਕੱਟੀ ਮਗਰ।
ਮੁੱਲ ਵੀਰ ਕਰੀਏ ਜੋ ਮਰਜ਼ੀ, ਜਿਹੜੀ ਹਾਂ ਤੇ ਨਾ ਝੋਟੀ ਦੇ ਦੇਣੀ ਆ ਪਚਾਸੀ ਦੇ ਦਾ, ਪਚਾਸੀ ਦੇ ਦਾ।
ਤੇ ਵਧੀਆ ਝੋਟੀ। ਹਾਂਜੀ ਹਾਂਜੀ, ਪਚਾਸੀ ਦੇ ਵੀ
ਛੱਡ ਦਾਂਗੇ ਦੋ ਵੀ ਜੀ।
ਦੋ।
ਹਾਂ ਨਾ ਤਿਰਾਸੀ ਹਜ਼ਾਰ ਦੀ ਝੋਟੀ ਦੇ
ਹਾਂ, ਤਿਰਾਸੀ ਦਾ ਜਿਹੜੀ ਗੱਲ ਤਿਰਾਸੀ ਦਵਾਂ ਕੱਟੀ, ਕੱਟੀ ਦਵਾਂਗੇ ਤਿਰਾਸੀ ਦੀ।
ਹਾਂ ਨਾ, ਤਿਰਾਸੀ ਹਜ਼ਾਰ ਦੀ ਝੋਟੀ। ਤੇ ਵੇਖੋ ਪਲੂਣ ਝੋਟੀ ਤਿਰਾਸੀ ਹਜ਼ਾਰ ਦੀ ਨਹੀਂ ਮੁੱਲ ਲੱਭਣੇ, ਇਹ ਮੁੱਲ ਮਾਣੇ ਬਾਈ ਢਿੰਗ ਬਾਈ ਹੁਣਾਂ ਕੋਲ, ਬਾਬੇ ਹੁਣਾਂ ਕੋਲ ਹੀ ਆ।
ਪਲੂਣ ਝੋਟੀ ਆ, ਪਹਿਲਾ ਸੂਆ, ਪਹਿਲਾ ਸੂਆ ਕੱਟੀ ਝੋਟੀ।
ਬਿਲਕੁਲ ਜਾਇਜ਼। ਵੱਡੀ ਝੋਟੀ ਕੋਈ ਅਸੀਂ ਇਹ ਨਹੀਂ ਕਹਿੰਦੇ ਵੀ ਵੀਰ ਸਾਡੇ ਕੋਲ ਹਰ ਕੋਈ ਬੰਦਾ ਫੋਨ ਤੇ ਮੈਂ ਲਵੇ, ਕੋਈ ਆਵੇ।
ਇਹ ਆਫਰ ਆਉਂਦੇ ਆਫਰ।
ਇਹ ਨਾ ਥੋੜਾ ਬਾਜ਼ਾਰ ਉਲਟ ਪੁਲਟ ਹੋ ਗਿਆ ਤੇ ਸਾਨੂੰ ਵੀ ਮਿਲ ਗਈ ਆ।
ਠੀਕ ਜੀ, ਧਿਆਨ ਧਿਆਨ ਨਾਲ।
ਇਹ ਨਹੀਂ ਅਸੀਂ ਨੱਬੇ ਦੀ ਆਪ ਲੈਣੀ ਆ ਪਹਿਲੋਂ।
ਹਾਂਜੀ, ਅੱਛਾ ਠੀਕ ਜੀ,
ਹਾਂਜੀ ਆ ਬਾਜ਼ਾਰ ਟੇਢਾ ਮੇਢਾ ਤਾਂ ਕਰਕੇ ਸਾਨੂੰ ਮਿਲ ਗਈ ਤਾਂ ਅਸੀਂ ਗਾੜੀ ਦੇਤੀ ਆ।
ਜਿਹੜੀ ਗੱਲ ਹੈ ਬੰਦੇ
ਹਾਂਜੀ ਜੀ,
ਚਲੋ ਠੀਕ ਜੀ।
ਆਹੋ
ਤੇ ਥਾਂ ਥੁਣ ਪੂਰਾ ਸੋਹਣਾ ਲੱਗਾ ਕਿਆ ਪੂਰੀ ਕਮਾਲ ਵਾਲਾ ਤੇ
ਮਾਂ ਕੱਟੀ ਵੀ ਜੀ,
ਜਾ ਥੋੜਾ ਸਸਤਾ ਹੋ ਗਿਆ ਵੀਰ ਹੁਣ ਤੇ।
ਵਧੀਆ ਝੋਟੀ।
ਆਹੋ।
ਠੀਕ ਹੈ।
ਮਾਂ ਕੱਟੀ ਜੇ।
ਆ ਜੇ ਨੀਲਮ,
ਆ ਗਈ ਨੀਲੀ ਆ ਗਈ ਜੀ।
ਨੀਲੀ ਝੋਟੀ ਆ ਗਈ ਵੀਰ,
ਕਿਆ ਬਾਤ ਹੈ ਭਾਈ ਇਹਦੇ ਨੀਲਮ
ਇਹਦਾ ਨਾਂ ਰੱਖਿਆ ਨੀਲਮ ਉਹਨਾਂ, ਨੀਲਮ
ਪਿਓਰ ਚਿੱਟੀਆਂ ਅੱਖਾਂ ਦੀ, ਮਗਰ ਹੈ ਕੱਟਾ।
ਕਟਾ।
ਤੇ ਸੂਈ ਨੂੰ ਹੋ ਗਏ ਦਸ ਦਿਨ ਤੇ ਦਸ ਕਿਲੋ
ਇਹਦਾ ਨਾਂ ਨੀਲਮ ਰੱਖਿਆ ਜੇ।
ਤੇ ਜ਼ਬਾਨਾਂ ਦੱਸੋ
ਦੁੱਧ ਹੈ,
ਜ਼ਬਾਨ ਲਾਲ ਜੇ।
ਇਹਨਾਂ ਦੀਆਂ ਕਹਿ ਡੀਆਂ, ਜ਼ਬਾਨ ਲਾ ਲੈਂਦੀ ਹੈ।
ਹਾਂ, ਜ਼ਬਾਨ ਲਾਲ ਜੇ।
ਚਲੋ ਵਧੀਆ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ। ਵੇਖੋ ਜੀ ਝੋਟੀ,
ਵੇਖੋ ਝੋਟੀ ਅੱਜ ਕੱਢ ਕੇ ਆਉਂਦੀ ਬਾਈ ਆਣੇ, ਕਿੱਡੀ ਸੋਹਣੀ ਨੀਲੀ ਦੀ।
ਦਸ ਕਿਲੋ ਦੁੱਧ ਹੈ ਵੀਰ ਵਧੀਆ।
ਠੀਕ ਜੀ,
ਇਹ ਵੀ ਪਹਿਲਾ ਸੂਆ ਜੇ ਪਲੂਣ।
ਆ ਵੇਖੋ ਪੂਰੀਆਂ ਨਿਸ਼ਾਨੀਆਂ ਝੋਟੀ ਦੀਆਂ ਤੇ ਬੂਥੀ ਬਾਥੀ ਪੂਰੀ ਵਧੀਆ।
ਠੰਡੀ ਸੀਲ ਹੈ ਤੇ ਵੱਡੇ ਕੱਦ ਦੀ ਵੀਰ, ਬਿਲਕੁਲ ਜੈ ਝੋਟੀ ਦੇਣੀ ਭਾਅ
ਠੀਕ ਆ ਬਾਈ, ਸਹੀ ਗੱਲ ਜੀ।
ਜੀ, ਇਹ ਵੀ ਪਲੂਣ
ਨਾਲ।
ਇੱਕ ਵਾਰ ਖਿਲਾਰੋ ਇੱਧਰ, ਢਿੰਗ ਬਾਈ ਖਲੋਰ ਲੱਗੀ।
ਜੇ, ਪਹਿਲਾ ਸੂਆ, ਦਸ ਕਿਲੋ ਦੁੱਧ ਜੀ। ਲਓ ਵੀ ਜੀ, ਦਸ ਕਿਲੋ ਪਤਾ ਨਾ
ਵੇਖੋ ਇਹ ਧਿਆਨ ਧਿਆਨ ਨਾਲ।
ਆ ਦੇਖੋ ਝੋਟੀ।
ਵੇਖੋ ਮੂੰਹ ਮਾਂ ਵੇਖੋ ਕਿੱਡਾ ਸੋਹਣਾ ਲੱਗਾ।
ਇਹ ਬਲੌਰੀ ਅੱਖ ਹੈ ਤੇ ਸਿੰਗ ਜਿਹੜਾ ਲੱਗਾ ਨਾ ਚਿੱਟੇ,
ਸਿੰਘ ਚਿੱਟੇ,
ਚਿੱਟੇ
ਇਹ ਸਾਰੀ ਮੈਨੂੰ ਨੀ ਲੱਗਦੇ।
ਸਿੰਘ ਚਿੱਟੇ ਦੇ ਵੇਖ ਲਓ।
ਚਿੱਟੇ ਸਿੰਗ ਨਹੀਂ ਲੱਗਦੇ।
ਪਿਓਰ
ਨਹੀਂ
ਨਹੀਂ ਲੱਗਦੇ,
ਨਸਲ ਜਿਹੜੀ
ਲੱਭਦੀ ਨੀਲੀ ਦੀ ਮਹੀਂ ਚਿੱਟੇ ਸਿੰਗ ਦੀ
ਨਹੀਂ ਲੱਭਦੀ।
ਉਹ ਆਪਣੇ ਕੋਲ ਕੋਲ ਹੈਗੀ ਇੱਕ ਘਰ ਝੋਟੀ ਆਪਣੇ ਕੋਲ ਆ,
ਵੀਰ, ਘਰ ਡੱਕੀ ਅਸੀਂ ਝੋਟੀ।
ਹਾਂ, ਉਹ ਚਿੱਟੇ ਦੇ ਚਿੱਟੇ ਦੇ।
ਇਹਦੇ ਵੀ ਚਿੱਟੇ ਸਿੰਗ ਵਾਲੀ ਮਹੀਂ ਸਾਰੀਆਂ ਨਹੀਂ ਮਿਲਦੀਆਂ।
ਚੀਜ਼ਾਂ ਮਿਲ ਜਾਂਦੀਆਂ ਪਰ ਸਾਰੀਆਂ ਨਹੀਂ ਮਿਲਦੀਆਂ।
ਅੱਖਾਂ ਵੇਖ ਲਓ ਬਿੱਲੀਆਂ ਦੇ ਤੇ ਜ਼ਬਾਨ ਲਾਲ ਜੀ।
ਹਾਂ ਠੀਕ ਜੀ,
ਆਮ ਬੰਦੇ ਵਪਾਰੀ ਵੀ ਮਹੀਂ ਲੈ ਆਉਂਦੇ, ਆਪਾਂ ਪਰਖ ਨਹੀਂ ਹੁੰਦੀ ਵੀ ਕੀ ਚੀਜ਼ ਆ ਇਹ।
ਪਰਖਣੀ ਹੁੰਦੀ ਐਵੇਂ ਚਲੋ। ਆਹ ਚਲੋ ਕੋਈ ਗੱਲ ਨਹੀਂ, ਬੱਚੇ ਆ।
ਹਾਂ,
ਆਪ ਆਪਣੀ ਸਮਝ ਆ,
ਆਹੋ ਤੇ ਆਹ ਕਮਾਲ ਨੀਲੀ ਨੀਲੀ ਆ ਤੇ ਪੂਰੇ ਹੱਥ ਕਰਾਈ ਆ ਤੁਸੀਂ ਤੇ।
ਲੋਹਾ ਭਾਫ ਮਾਰਦੀ ਆ।
ਤੇ ਦੋ ਥਣ ਬਾਬਾ ਜੀ ਕਾਲੇ, ਦੋ ਚਿੱਟੇ
ਹਾਂ,
ਇਹ ਕਦੋਂ ਤੋਂ ਰੰਗ ਹੈ।
ਹਨਾ,
ਹਾਂਜੀ ਹਾਂਜੀ।
ਦੋ ਕਾਲੇ ਦੋ ਚਿੱਟੇ ਆ, ਅਸਲੀ ਮਹੀਂ
ਦੋ ਚਿੱਟੇ ਥਣ, ਦੋ ਹੀ ਕਾਲੇ। ਦੇਖੋ
ਮੈਂ
ਕੁਆਲਟੀਆਂ
ਆਹ ਜੇ ਕੁਆਲਟੀਆਂ ਵੇਖੋ, ਆਹ ਕੁਆਲਟੀਆਂ ਲੱਗੀਆਂ ਜੇ।
ਤੇ ਮੁੱਲ ਵੀਰ ਇਹਦਾ ਬਿਲਕੁਲ ਜਾਇਜ਼ ਹੀ।
ਇਹਦਾ ਮੁੱਲ ਕੀ ਜੇ?
ਮੈਂ ਕਟਾ ਦੇ
ਝੋਟੀ ਦਾ ਜੇ ਤਾਂ ਪੂਰਾ ਹੁੰਦਾ ਸਿੰਗ ਗੋਲ, ਫੇਰ ਝੋਟੀ ਵੀ ਲੱਖ ਦੀ।
ਬੱਚਾ ਕਿੱਥੇ ਆ? ਆਹ ਬੱਚਾ ਕੱਟਾ ਜੇ ਮਗਰ ਤੇ ਆਖ ਖੋ ਪੂਰੀ ਵਧੀਆ।
ਆ ਕਟਾ ਦੇ ਮਗਰ ਜੀ ਕਟਾ ਵੇਖੋ ਲਾਲ ਅੱਖ ਦੀ।
ਬਿਲਕੁਲ ਜਾਇਜ਼ ਵੀਰ, ਮੁੱਲ ਨਹੀਂ ਕਰਨਾ ਝੋਟੀ ਜਿੰਨੇ ਦੇਣ ਲੈਣ ਵਾਲਾ ਮੁੱਲ ਕਰਨਾ ਜਾਇਜ਼।
ਠੀਕ ਆ ਭਾਈ ਜੀ, ਵਧੀਆ ਸਿੰਗ ਉਹਦਾ ਵਧੀਆ, ਠੀਕ ਹੈ, ਸੋਹਣਾ ਲੱਗਾ ਜਿਹਨਾਂ ਲੱਗਾ।
ਹਾਂਜੀ ਹਾਂਜੀ।
ਮੁੱਲ ਕਰੀਏ ਅੱਸੀ, ਜੋ ਮਰਜ਼ੀ, ਹਾਂ ਨਾ ਤਿਹੱਤਰ ਹਜ਼ਾਰ ਦੀ
ਤਿਹੱਤਰ ਹਜ਼ਾਰ ਦੀ,
ਛੱਡ ਦਾਂਗੇ ਯਾਰ ਬਹੱਤਰ
ਦੇ ਦੇਣੀ, ਬਹੱਤਰ ਦੀ ਦੇਵਾਂਗੇ।
ਹਜ਼ਾਰ ਬਹੱਤਰ ਹਜ਼ਾਰ ਦੀ ਹਾਂ ਨਾ।
ਹਾਂ,
ਨੀਲੀ ਦੀ ਝੋਟੀ ਪੂਰੀ ਵਧੀਆ ਤੇ ਮਗਰ ਕਟਾ ਸੋਹਣਾ ਤੇ ਨੀਲੀ ਤੇ ਤਿਹੱਤਰ ਹਜ਼ਾਰ ਝੋਟੀ ਨੀਲੀ ਦੀ ਵਧੀਆ।
ਬਹੱਤਰ ਦੇਵਾਂਗੇ, ਜਾਇਜ਼ ਬਿਲਕੁਲ ਦੇਣਾ। ਬਹੱਤਰ ਦੀ, ਬਹੱਤਰ ਦਾ, ਬਹੱਤਰ ਦੀ।
ਹਾਂਜੀ,
ਹਾਂ, ਗਾੜੀ ਮੈਂ ਵੀ ਸੂਈ ਆਈ ਜੀ ਕੱਲ ਦੀ, ਕੱਲ ਸੂਈ।
ਕੱਲ ਦੀ। ਉਠਾਓ ਬੱਚਾ, ਬੱਚੇ ਨੂੰ ਉਠਾਓ ਮਾੜਾ ਜਿਹਾ।
ਕੱਲ ਦੀ ਸੂਈ ਵੀਰ ਮੱਝ।
ਬੋਲੋ ਠਾਈ ਬੱਚਾ, ਬੱਲੂ ਬੱਲੂ ਠਾਈ ਬੱਚਾ।
ਵੇਖੋ ਵੀਰ, ਜੰਗਲੀ ਮੈਂ ਜੰਗਲੀ
ਬੋਲੋ
ਜੰਗਲੀ ਮੈਂ ਵਿੱਚ ਆ
ਬੱਚਾ ਉਠਾਓ। ਜੰਗਲੀ ਮੱਝ ਆ ਗਈ ਜੇ ਜਵਰ।
ਪੂਰੀ ਜ਼ਬਰਦਸਤ ਮੈਂ ਵੱਡੀ।
ਉਹ ਇੱਕ ਸਾਈਡ ਤੇ
ਵੇਖੋ ਥੱਲੇ ਲੇਵੇ ਕਮਾਲਾਂ ਕੀਤੀਆਂ, ਥਣ ਥੁਣ ਪੂਰਾ
ਹਾਂ
ਕੱਲ ਦੀ ਵੀਰ ਸੂਈ ਆ ਮੈਂ।
ਵੱਡਾ। ਠੀਕ ਹੈ ਜੀ,
ਇਹ ਵੀਰ ਨਾ ਆ ਮਈਆਂ ਨਾ ਇੱਥੇ ਹੱਥ ਮਾਰੀ, ਹੱਥ ਛਾਪਦਾ,
ਆ ਸ਼ਬਦਾ ਵਿੱਚ
ਚੰਬੜੀ ਦੇਖੋ।
ਇੰਨੀ ਚਮੜੀ ਮੈਂ ਦੀ ਪਤਲੀ ਜਿਹੜੀ ਗੱਲ ਤੇ ਉਹ ਪੈਸਿਆਂ ਦੀ ਉਹਨਾਂ ਨੂੰ ਪੈ ਗਈ ਲੋੜ ਜਿਹੜੀ ਗੱਲ
ਤੇ ਜੰਗਲੀ ਮੈਂ ਜੰਗਲੀ
ਹਾਂ
ਬੰਦਿਆਂ ਹੁਣ ਲੋੜ ਹੀ ਆ।
ਆਂਦਾ ਵੀ ਇਹ ਨਾ ਵੀ ਆਖੇ ਮਹੀਂ ਕਿਹੜੀ ਕਿਲੋ ਦਿੰਦੇ, ਚੌਦਾਂ ਕਿਲੋ ਆਂਦਾ ਕੰਡੇ ਦੇ ਦੁੱਧ ਚੜਾਉਂਦੀ ਮਹੀਂ।
ਠੀਕ ਜੇ। ਤੇ ਕੱਲ ਦੀ ਬਾਈ ਸੂਈ ਆ
ਕੱਲ ਸੂਈ ਜੇ ਬਾਰਾਂ ਕੁ ਵਜੇ
ਕੱਲ ਦੀ ਸੂਈ ਮੈਂ ਤੇ ਕੋਈ ਸਿੰਘ ਤੇ ਨਾ ਜਾਵੇ,
ਤੇ ਸਿੰਗ ਸੁੰਗ ਚਲੋ ਵਧੀਆ।
ਜੰਗਲੀ ਜੇ,
ਉਹ ਥਣਾਂ ਨੂੰ ਥੁੱਥਰੀ ਭਾ ਲਿਆ ਪਰ ਚਵਾ ਬੜਾ ਭੁੱਲ।
ਹਾਂ ਜਵਾਬ ਬੋਲਾ ਚਲੋ ਸਿੰਗ ਤੇ ਹੋਈ ਨਹੀਂ ਸੈੱਟ।
ਜੰਗਲੀ ਮੈਂ ਵਿੱਚ।
ਹਾਂਜੀ ਠੀਕ ਹੈ,
ਲੇਵਾ ਲੂਆ ਵੇਖੋ ਵੀ ਥੱਬਾ ਪਾਈ ਫਿਰਦੀ। ਮੈਂ
ਸਹੀ ਗੱਲ ਜੇ ਬਾਈ ਜੀ। ਅਜੇ ਮੈਂ ਨੇ ਮੈਲਾ ਮਲਾ ਮਾਰਿਆ ਹੋਰ ਖੁੱਲ ਜਾਣੀ।
ਮੈਂ ਨਾ ਵੀ ਧੱਕ ਪਾਉਣੀ ਮਹੀਂ ਨੇ ਪੂਰੀ
ਹਾਂਜੀ ਹਾਂਜੀ ਹਾਂਜੀ।
ਪੂਰੀ ਵਧੀਆ ਮੱਝ ਸੋਹਣੀ।
ਵੱਡੀ। ਮੈਂ ਬਾਦੀ ਬੂਟੀ ਮੈਂ ਦੀ ਵੇਖ ਕਿੱਥੇ ਕਿੱਥੇ ਲੱਗਾ
ਸਹੀ ਗੱਲ, ਬਾਡੀ ਬੂਡੀ ਪੂਰੀ ਚੌੜੀ ਆ ਤੇ
ਤੇ ਫਿਰ ਪਰਵਾਹ ਨਹੀਂ ਕੀਤੀ, ਕੋਈ
ਬੜੀ ਬੜੀ ਛੋਟੀ
ਤੇ ਲੇਵਾ ਲਵਾ।
ਸੂਲ ਕੋਈ ਸੂਲ ਨਹੀਂ ਬਣਾਈ।
ਜਿਹੜੀ ਚੌੜੀ ਆ, ਛੋਟੀ ਜਿਹੜੀ
ਆਹ ਛੋਟੀ
ਸਹੀ ਗੱਲ ਜੀ,
ਦੋ ਫੁੱਟ,
ਅਸੀਂ ਮਿਣ ਕੇ ਰੱਖੀ ਆ,
ਫੋਟੀ ਮਿਲ ਗਿਆ।
ਡੇਢ ਦੋ ਫੁੱਟ ਚੌੜੀ ਜੇ।
ਇਹ ਅਸੀਂ ਨਾਲ ਛੱਡਦੇ ਮਹੀਂ ਦਾ ਐਸੀ ਮੀਟਰ ਲਾਈਦਾ ਉੱਤੋਂ ਰੱਖ
ਠੀਕ ਆ,
ਆ ਇਹ ਮੀਟਰ ਹੀ ਸਾਡਾ
ਮੀਟਰ ਦੱਸਣਾ ਨਹੀਂ
ਮੀਟਰ ਆ।
ਦਾ ਡੇਰਾ ਡੂਰਾ ਜਿਹੜਾ ਖਾਓ ਜਿਹੜਾ ਖਾਓ
ਭਰਾ ਕਿੰਨੇ ਦਾ ਹੈ।
ਠੀਕ ਤੇ ਆ ਜੇ ਬੱਚਾ ਕੱਲ ਦੀ ਸੂਈ ਨਾੜੂ ਨਾਲ ਤੇ ਲੋਹਾ ਕੇ ਮਾਰ ਕਟਾ,
ਚੜਾ ਚੜਾ ਖਾਓ, ਚੜਾ ਖਾਓ।
ਕਟਾ ਮਗਰ
ਕਟਾ ਲੋਹੇ ਦਾ
ਲੋਹੇ ਦਾ ਕਟਾ ਹੋਇਆ।
ਐ ਠੰਡੀ ਸੀਲ
ਜੰਗਲੀ ਮਿਆਂ,
ਠੰਡੀ ਵੇਖੋ, ਬਹੁਤੀ ਠੰਡੀ ਜੇ ਮੱਝ।
ਤੇ ਇਹ ਮਹੀਂ ਦੇ ਕੋਈ ਸਿੰਗਾਂ ਤੇ ਨਾ ਜਾਵੇ,
ਜੰਗਲੀ ਮਿਆਂ ਵਿੱਚ
ਹਾਂ
ਜੰਗਲੀ ਮਹੀਂ ਆ ਦੁੱਧ
ਜੰਗਲੀ ਮਿਆਂ ਦੇ
ਵਧੀਆ ਸਿੰਗ ਵੀ ਵਧੀਆ ਲੱਗਾ,
ਵਾਲੀ।
ਆ ਵੀ ਜੇ ਫਿਰ ਨੜਾ ਨਾੜਾ ਤੇ ਹਣੇ ਕੀ ਪਤਾ ਨਹੀਂ
ਤਾਂ ਫਿਰ ਲੱਗਾ ਕੜਾ ਵੀ ਨਾੜਾ ਦੇਖੋ।
ਆਵੇ ਨਾਲਾਂ ਦਿਖਾਉਂਦੀਆਂ ਤੇ
ਸਹੀ ਗੱਲ।
ਪੱਕੀ ਜੰਮੀ ਦੀ।
ਮਹੀਂ ਦਾ ਮੁੱਲ ਬਿਲਕੁਲ ਜਾਇਜ਼।
ਹਾਂਜੀ, ਤੇ ਕੀ ਮੁੱਲ ਬਾਈ ਜੀ?
ਮਹੀਂ ਸਮੇਂ ਦੇ ਹਿਸਾਬ ਨਾਲ ਵੇਖਦੀ, ਜਿੱਡਾ ਮਹੀਂ ਦਾ ਵਜਨ ਆ ਨੱਬੇ ਹਜ਼ਾਰ ਦੀ, ਪਰ ਨਹੀਂ,
ਹਾਂ ਹਾਂ,
ਨਹੀਂ ਤੇ ਭਾ
ਹਾਂ ਨਾ ਅੱਸੀ ਚੋਂ ਦੋ ਛੱਡਣਾ, ਅੱਸੀ ਚੋਂ ਦੋ ਛੱਡਣਾ, ਅਠੱਤਰ ਹਜ਼ਾਰ ਦੀ
ਅੱਸੀ ਤੋਂ
ਸੱਤਰ ਹਜ਼ਾਰ ਦੇਣੀ ਸੱਤਰ
ਅਠੱਤਰ ਹਜ਼ਾਰ ਦੀ ਹਾਂ ਨਾ ਹੀ।
ਦੇਣ ਲੈਣ ਹੋਣਾ ਜਿਹੜੀ ਗੱਲ।
ਦੇਣੀ, ਸੱਤਰ ਦੇਣੀ ਆ।
ਚਲੋ ਠੀਕ, ਅਠੱਤਰ ਹਜ਼ਾਰ ਦੀ ਹਾਂ ਨਾ ਹੀ ਬਾਈ ਕਹਿੰਦਾ ਝੋਟੀ ਦਵਾਂਗੇ।
ਆ ਕੱਲ ਦੀ ਸੂਈ ਦੇ ਕੱਟਾ ਮਗਰ ਜੇ।
ਤੇ ਕੱਲ੍ਹ ਦੀ ਸੂਈ ਆ, ਬੋਲੀ ਤੇ ਝੋਟੀ ਆ, ਤਾਂ ਵਧੀਆ ਸਾਫ ਸੁਥਰੀ ਵਧੀਆ।
ਹਾਂ, ਬੋਲ। ਦੂਜੇ ਸੌ ਸੂਈ ਚੰਗਾ।
ਸਾਫ ਸੁਥਰਾ ਮਾਲ ਆ, ਭਾਅ ਨਾ
ਦੂਜਾ ਸੂਆ ਲਾ ਲਓ, ਮੱਝ ਲਾ ਲਓ, ਮੱਝ ਹੀ ਲਾਓ।
ਗਾੜੀ ਵਿੱਚ ਆ ਮੱਝ ਇੱਕ ਵਾਰ।
ਬਿਲਕੁਲ ਜਾਇਜ਼।
ਇਹ ਇੱਕ ਹੋਰ ਹੈਗੀ ਹੈ।
ਹਾਂਜੀ, ਲਵੇੜਦਾ ਸਾਰਾ ਮੱਝ ਦਾ।
ਠੀਕ ਹੈ ਜੀ,
ਮੱਝ ਸਾਰੇ ਅੰਦਰ ਭਰੇ ਆ, ਇਦਾਂ ਬੜੀ ਕਿਰਪਾ ਬਾਬੇ ਦੀ।
ਲਿਆਓ ਲਿਆਓ। ਚਲੋ ਮਹਾਰਾਜ ਕਿਰਪਾ ਬਣਾਈ ਰੱਖੇ।
ਮਾਲਕ ਦੀ ਕਿਰਪਾ।
ਆ ਜਾਓ, ਗਾਵਾਂ ਵੀ ਆਈਆਂ ਨੇ।
ਕੱਲ ਮਾਲ ਘੱਲਿਆ ਸੀ, ਉਹ ਵਹਿੜਾਂ ਵਿਕੀਆਂ ਕੁਛ।
ਠੀਕ ਜੀ, ਠੀਕ ਠੀਕ ਜੀ।
ਹਾਂਜੀ,
ਇਹ ਮਿਆਂ ਵੀ ਜੀ।
ਵੈੜਾਂ ਵੇਗੀਆਂ, ਜਰਸੀ ਵੈੜ ਵੇਗੀ ਉਹ।
ਹਾਂਜੀ,
ਬਿਲਕੁਲ ਜਾਇਜ਼ ਵੀਰਾ ਵੀ ਮਹੀਂ ਦੇਣੀ ਆ, ਦੋਵਾਂ ਮਹੀਨਿਆਂ ਦੀ ਸੂਈ, ਉਹ ਮਗਰ ਹੀ ਕੱਟੀ
ਹਾਂ,
ਕੱਟੀ ਮਗਰ ਜੀ ਆ ਬੈਠੀ ਕੱਟੀ ਵੀ।
ਆ ਬੈਠੀ
ਆ ਦੋਵਾਂ ਮਹੀਨਿਆਂ ਦੀ ਕੱਟੀ।
ਵੱਡੀ ਮੈਂ
ਠੀਕ ਹੈ, ਵੇਖੋ ਲੇਵਾ ਕਰੋ ਚੈੱਕ।
ਧੱਕੜ।
ਧਾਕੇ ਧਾਕੀ ਪਾਈ ਆ, ਧਾਕਾਂ ਪਾਈਆਂ ਤੇ।
ਇਹਦੇ ਬਾਈ ਜੀ ਤਿੰਨ ਥਾਂ, ਤਿੰਨ ਥਾਂ ਚਿੱਟਾ, ਇੱਕ ਥਾਂ ਕਾਲਾ ਬਸ।
ਠੀਕ ਜੀ, ਇੱਕ ਥਾਂ ਚਿੱਟਾ, ਅੱਛਾ ਤਿੰਨ ਥਾਂ ਚਿੱਟੇ ਤੇ ਕਾਲਾ।
ਪਰ ਮੈਂ ਲੱਕੜ ਬਾਡੀ, ਲੱਕੜ ਬਾਡੀ, ਲੱਕੜ ਬਾਡੀ
ਲੱਕੜ ਵਾਡੀ ਮੱਝ ਆ ਗਈ ਹੈ।
ਮਹੀਂ ਅਸਲੀ।
ਬੜੀ ਵੱਡੀ ਮਿਆਂ ਵੀਰ ਜੀ,
ਠੀਕ ਹੈ ਬਾਈ ਜੀ, ਵਧੀਆ ਵੱਡੀ ਮੱਝ ਆ, ਮਾਲਾਂ ਵਾਲੀ, ਦੁੱਧ
ਤੇ ਠੰਡੀ ਸੀਲ,
ਬੜੀ ਵੱਡੀ ਮੈਂ।
ਵਾਲੀ।
ਠੰਡੀ ਸੀਲ ਬੜੀ, ਤੇ ਮੁੱਲ ਵੀ ਬਿਲਕੁਲ ਜਾਇਜ਼।
ਠੀਕ ਜੀ, ਤੇ ਕੀ ਮੁੱਲ ਬਾਈ ਜੀ? ਹਾਂ,
ਜਿਹੜੀ ਦੇਣ ਲੈਣ ਮੁੱਲ ਕਰੀਏ ਪਚਵੰਜਾ ਤਰਵੰਜਾ ਦੀ।
ਤਰਵੰਜਾ ਹਜ਼ਾਰ ਦੀ।
ਹਾਂ ਨਾ ਹੀ।
ਹਾਂ ਨਾ, ਤਰਵੰਜਾ ਹਜ਼ਾਰ ਦੀ ਮੱਝ ਦੇਣੀ ਆ, ਪੂਰੀ ਸਾਫ ਸੁਥਰੀ ਵਧੀਆ, ਤੇ ਲੇਵਾ ਲੂਵਾ ਪੂਰਾ ਖੁੱਲਾ, ਤੇ ਤਰਵੰਜਾ ਹਜ਼ਾਰ ਦੀ ਹਾਂ ਨਾ।
ਇਹ ਵੀਰ ਰੇਟ ਬਿਲਕੁਲ ਜਾਇਜ਼ ਆ, ਭਾਅ ਨਾ ਨਹੀਂ ਬਾਹਰੋਂ ਮਾਲ ਨਹੀਂ ਦਿੰਦੇ ਦੋ ਦੋ ਤਿੰਨ ਤਿੰਨ ਹਜ਼ਾਰ ਨਾਲ।
ਬਿਲਕੁਲ ਮਿੱਠੇ ਮਿੱਠੇ ਰੇਟ ਕੀਤੇ ਵਧੀਆ। ਸਹੀ ਗੱਲ ਜੀ,
ਚਲੋ ਸਾਰੇ ਮਾਲ ਦੇ ਵਿੱਚੋਂ ਯਾਰ ਰਲਾ ਮਿਲਾ ਕੇ ਵੀਰ ਦਸ ਬਾਰਾਂ ਹਜ਼ਾਰ ਜਿਹੜੀ ਦਿਹਾੜੀ ਲਾਈ ਦੀ, ਤੇ ਬਿਲਕੁਲ ਜਾਇਜ਼ ਆ, ਭਾਅ ਨਾ ਮਾਲ ਆ,
ਦਿਹਾੜੀ ਮਿਲ ਜੇ ਆਪਣਾ ਖਰਚਾ ਪਰਚਾ ਕੱਢ ਕੇ, ਵਧੀਆ ਗੱਲ ਹੈ। ਸਹੀ ਗੱਲ ਜੀ, ਤੇ ਵਧੀਆ ਸਾਫ ਸੁਥਰਾ ਕੰਮ ਬਾਈ ਦਾ, ਕੋਈ ਇੱਥੇ ਉਹੋ ਜਿਹਾ ਫਰੋਡ ਕੰਮ ਨਹੀਂ ਹੈਗਾ।
ਹੁਣ ਵੀ ਜੀ ਪੰਜ ਦਸ ਦੇਣੀ, ਛੇ ਛੇ ਡੰਗ, ਛੇ ਛੇ ਪਸ਼ੂ ਪਾਏ, ਦੋ ਦੋ ਹਜ਼ਾਰ ਲਾਵਾਂਗੇ ਤੇ ਬਾਰਾਂ ਹਜ਼ਾਰ ਲੈ ਲੈਣਾ।
ਹਾਂ ਬਸ ਵੀ ਫਰੋਡ ਕੰਮ ਨਹੀਂ ਹੈਗਾ, ਸਾਈ ਪਵਾ ਤੇ ਕਦੇ ਬੰਦੇ ਬੂਹੇ ਗਾੜੀ ਮੋੜ ਦੇਣੇ, ਉਹ ਕੰਮ ਨਹੀਂ ਤੇ ਹੈਗਾ।
ਹਾਂ, ਨਾ ਨਾ, ਉਹ ਨਹੀਂ, ਉਹ ਨਹੀਂ, ਉਹ ਨਹੀਂ ਆਇਆ।
ਮਾਲ ਭਾਅ ਨਾ ਜਾਇਜ਼ ਆ ਤੇ
ਹਾਂਜੀ ਹਾਂਜੀ।
ਹਾਂਜੀ, ਤੇ ਵਧੀਆ ਪਸ਼ੂ ਬਾਈ ਕੋਲ ਬਹੁਤ ਸਾਫ ਸੁਥਰੇ।
ਹਾਂ, ਵੀਰ ਹੋਣੀ ਗਾਹਕ ਫਿਰ ਡੰਗਰ ਲੈਣ ਆ ਵੀ ਗਏ ਮਾਲ ਤੇ ਗਾਹਕ ਚੜ ਗਏ ਸਿਰ ਤੇ।
ਠੇਰਾ ਵੀਰ ਹੋਣੀ ਆਏ, ਮਾਲ ਲੈਣ ਆਏ ਬਾਈ ਹੋਣੀ। ਚਲੋ ਠੀਕ ਜੀ, ਤੇ ਵਧੀਆ ਪਸ਼ੂ ਬਾਈ ਕੋਲ, ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰੋ।
ਵਧੀਆ ਵੀਰ ਜੀ।
ਤੇ ਸੋਹਣੀਆਂ ਝੋਟੀਆਂ, ਸੋਹਣੀਆਂ ਵਹਿੜਾਂ ਤੇ ਨੀਲੀ ਦੀ ਝੋਟੀ, ਕੁਆਲਿਟੀ ਵਾਲੇ ਪਸ਼ੂ ਸਾਰੇ ਵਧੀਆ।
ਕੁਆਲਿਟੀ ਵਾਲੇ ਵੀਰ ਸਾਰੇ ਜਾਨਵਰ ਵੱਡੇ ਆ।
ਜਰਾ ਖੇਦੋ ਕੰਮ ਨੂੰ ਜਲਦੀ ਜਲਦੀ।
ਨੱਪ ਦੋ ਕਿੱਲੇ ਝੋਟੀਆਂ
ਹਾਂਜੀ ਹਾਂਜੀ।
ਹਾਂ
ਪੰਜ ਸੱਤ ਹੋਰ ਆ ਜਾਣੀਆਂ।
ਹੋਰ ਆਈ ਨੇ ਭਗਤ ਮਾਲ ਲਿਆ,
ਠੀਕ ਆ, ਹੋਰ ਮਾਲਾ ਲਿਆ।
ਮਾਲ ਆਉਂਦਾ ਹੀ ਪੰਜ ਚਾਰ ਪੰਜ ਚਾਰ ਰੋਜ਼ ਹੀ ਆਉਂਦੀਆਂ ਜਾਂਦੀਆਂ
ਮਾਲ ਮਗਰ ਤਿੰਨ ਮਈਆਂ ਲਈਆਂ,
ਆਹੋ ਠੀਕ ਜੀ।
ਤਿੰਨ ਝੋਟੀਆਂ ਹੋਰ ਲਈਆਂ ਮਗਰ, ਤਿੰਨ ਝੋਟੀਆਂ ਹੋਰ ਲਈਆਂ ਮਗਰ।
ਹਾਂਜੀ, ਤਿੰਨ ਝੋਟੀਆਂ ਲਈਆਂ ਆ।
ਬਾਕੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਜਿੰਨੇ ਵੀਰ ਭਰਾ ਰਹਿੰਦੇ ਉਹਨਾਂ ਕੋਲ ਆਪਣੀ ਵੀਡੀਓ ਜਾ ਸਕੇ।
ਠੀਕ ਠੀਕ ਜੀ, ਠੀਕ ਜੀ।
ਹਾਂਜੀ, ਐਡਰੈਸ ਫੋਨ ਨੰਬਰ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ।
ਐਡਰੈਸ ਬੋਲ ਦਿਓ ਬਾਈ ਜੀ। ਪਿੰਡ ਭੋਮਾ।
ਹਾਂਜੀ।
ਤੇ ਸਤਿ ਸ਼੍ਰੀ ਅਕਾਲ ਬਾਈ ਜੀ।